ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਿਊਡਲ ਬਣਾਵਾਂਗੇ। ਸ਼ਿਮਲਾ ਮਿਰਚ, ਗਾਜਰ, ਟਮਾਟਰ, ਹਰੀ ਮਿਰਚ ਪਾ ਕੇ ਇਹ ਬਣਾਵਾਂਗੇ। ਤੇ ਆਹ ਨਿਊਡਲ ਆਪਣਾ ਸੇਵੀਆਂ, ਤੇ ਇਹਨੂੰ ਆਪਾਂ ਉਬਾਲ ਲਾਂਗੇ। ਤੇ ਇਹਨਾਂ ਨੂੰ ਆਪਾਂ ਪਹਿਲਾਂ ਧੋਵਾਂਗੇ, ਧੋ ਕੇ ਆਪਾਂ ਚੀਰ ਲਾਂਗੇ ਇਹਨਾਂ ਨੂੰ। ਚੰਗੀ ਤਰ੍ਹਾਂ ਧੋ ਲਾਂਗੇ। ਹੁਣ ਆਪਾਂ ਇਹਨਾਂ ਨੂੰ ਚੀਰ ਲਾਂਗੇ। ਲਓ, ਆਪਾਂ ਗੰਢਾ, ਹਰੀ ਮਿਰਚ ਚੀਰ ਲਏ ਤੇ ਟਮਾਟਰ, ਗਾਜਰ, ਸ਼ਿਮਲਾ ਮਿਰਚ, ਇਹ ਆਪਾਂ ਸਾਰਾ ਕੁਝ ਚੀਰ ਕੇ ਰੱਖ ਲਿਆ। ਤੇ ਹੁਣ ਆਪਾਂ ਨਿਊਡਲ ਉਬਾਲਾਂਗੇ। ਅੱਗ ਬਲ ਪਈ ਤੇ ਆਪਾਂ ਕੜਾਹੀ ਧਰਾਂਗੇ, ਪਾਣੀ ਪਾਵਾਂਗੇ। ਪਾਣੀ ਗਰਮ ਹੋ ਗਿਆ, ਫਿਰ ਆਪਾਂ ਨਿਊਡਲ ਪਾਵਾਂਗੇ। ਆਪਣਾ ਪਾਣੀ ਗਰਮ ਹੋ ਗਿਆ, ਹੁਣ ਆਪਾਂ ਨਿਊਡਲ ਪਾ ਦਿਆਂਗੇ। ਤੋੜ ਕੇ ਪਾਉਣੇ ਪੈਣਗੇ, ਵੱਡੇ ਆ ਥੋੜੇ ਜਿਹੇ। ਆਪਾਂ ਚੰਗੀ ਤਰ੍ਹਾਂ ਉਬਾਲਾਂਗੇ ਇਹਨੂੰ। ਢੱਕ ਦਿਆਂਗੇ ਉੱਤੋਂ। ਲਓ, ਆਪਣਾ ਨਿਊਡਲ ਉਬਲਣਾ ਸ਼ੁਰੂ ਹੋ ਗਿਆ। ਹੁਣ ਉੱਤੋਂ ਆਪਾਂ ਢੱਕਦੇ ਨਹੀਂ, ਢੱਕੇ ਤੋਂ ਬਾਹਰ ਆਉਂਦਾ ਪਾਣੀ, ਬਾਹਰ ਨਿਕਲਦਾ ਹੈਗਾ। ਆਪਾਂ ਇਸੇ ਤਰ੍ਹਾਂ ਹੀ ਉਬਾਲਾਂਗੇ। 1 ਮਿੰਟ ਹੋ ਗਏ ਉਬਲੀ ਜਾਂਦਿਆਂ ਨੂੰ, ਤੇ ਆਪਾਂ 2 ਕੁ ਮਿੰਟ ਹੋਰ ਉਬਾਲਾਂਗੇ, 2-3 ਮਿੰਟ, ਫਿਰ ਆਪਾਂ ਲਾਹ ਲਾਂਗੇ।
ਲਓ, ਆਪਣੇ ਨਿਊਡਲ ਉਬਲ ਪਏ ਤੇ ਆਪਾਂ ਹੁਣ ਲਾਵਾਂਗੇ ਤੇ ਆਪਾਂ ਪੁਣ ਦਿਆਂਗੇ ਇਹ 'ਚ। ਥੋੜਾ ਜਿਹਾ ਵਿੱਚ ਡਿੱਗ ਪਏ, ਆਪਾਂ ਕੱਢ ਲਾਂਗੇ ਕੜਛੀ ਨਾਲ। ਆਪਾਂ ਸਾਰੇ ਉਹਦੇ ਚੋਂ ਵੀ ਕੱਢ ਲਏ ਤੇ ਆਪਾਂ ਹੁਣ ਕੜਾਹੀ ਸਾਫ਼ ਕਰਾਂਗੇ ਤੇ ਤੜਕਾ ਲਾਵਾਂਗੇ। ਕੜਾਹੀ ਆਪਾਂ ਸਾਫ਼ ਕਰ ਲਿਆਂਦੀ ਤੇ ਹੁਣ ਆਪਾਂ ਤੜਕਾ ਲਾਵਾਂਗੇ। ਲਓ, ਹੁਣ ਆਪਾਂ ਘਿਓ ਪਾਵਾਂਗੇ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਗੰਢਾ ਹਰੀ ਮਿਰਚ ਪਾ ਦਿਆਂਗੇ। ਹੋ ਗਿਆ, ਹੁਣ ਆਪਾਂ ਗੰਢਾ ਹਰੀ ਮਿਰਚ ਪਾਵਾਂਗੇ। ਜਦੋਂ ਹਰੀ ਮਿਰਚ ਗੰਢਾ ਚੰਗੀ ਤਰ੍ਹਾਂ ਭੁੱਜ ਗਏ, ਫਿਰ ਆਪਾਂ ਟਮਾਟਰ ਪਾਵਾਂਗੇ। ਲਓ, ਆਪਣਾ ਗੰਢਾ ਭੁੱਜ ਗਿਆ, ਹਰੀ ਮਿਰਚ ਤੇ ਆਪਾਂ ਟਮਾਟਰ ਪਾਵਾਂਗੇ। ਹੁਣ ਆਪਾਂ ਗਾਜਰ ਵੀ ਪਾਵਾਂਗੇ।
ਨਾਲ ਹੀ ਆਪਾਂ ਸ਼ਿਮਲਾ ਮਿਰਚ ਪਾ ਲਾਂਗੇ। ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਕੇ ਫਿਰ ਆਪਾਂ ਲੂਣ ਮਿਰਚ ਪਾਵਾਂਗੇ। ਲਓ, ਹੁਣ 5 ਮਿੰਟ ਹੋ ਗਏ ਮਸਾਲਾ ਭੁੱਜੀ ਜਾਂਦੇ ਨੂੰ ਤੇ ਆਪਾਂ ਹੁਣ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਗਰਮ ਮਸਾਲਾ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਆਪਾਂ, ਬਸ। ਹੁਣ ਆਪਾਂ ਇਹਨੂੰ 2 ਮਿੰਟ ਢੱਕ ਦਿਆਂਗੇ, ਗਾਜਰਾਂ ਰਿੱਝ ਜਾਣਗੀਆਂ ਨਾ। ਲਓ, ਆਪਣਾ ਪਾਣੀ ਸੁੱਕ ਗਿਆ ਤੇ ਆਪਾਂ ਹੁਣ ਨਿਊਡਲ ਪਾਵਾਂਗੇ। ਲਓ, ਆਪਾਂ 2 ਮਿੰਟ ਇਹਨੂੰ ਹੋਰ ਢੱਕ ਦਿਆਂਗੇ। ਲਓ, ਹੁਣ 5 ਮਿੰਟ ਹੋ ਗਏ ਆਪਾਂ ਨੂੰ ਸੇਕ ਲਵਾਉਂਦਿਆਂ ਨੂੰ ਵੀ ਆ ਨਿਊਡਲ ਪਾਏ ਨੂੰ, ਤੇ ਹੁਣ ਆਪਾਂ ਟਮਾਟਰ ਸੌਸ ਪਾਵਾਂਗੇ। ਹੁਣ ਆਪਾਂ ਸੋਇਆ ਸੌਸ ਪਾਵਾਂਗੇ।
ਹੁਣ ਆਪਾਂ ਚਿੱਲੀ ਸੌਸ ਪਾਵਾਂਗੇ। ਹੁਣ ਆਪਣਾ ਨਿਊਡਲ ਬਣ ਗਿਆ ਤੇ ਆਪਾਂ ਲਾਹ ਲਾਂਗੇ। ਥੋੜਾ ਥੋੜਾ ਥੱਲੇ ਲੱਗਣ ਲੱਗ ਗਿਆ। ਆਪਾਂ ਹੁਣ ਲਾਵਾਂਗੇ, ਲਾਹ ਕੇ ਰਲਾਵਾਂਗੇ। ਹੁਣ ਚੰਗੀ ਤਰ੍ਹਾਂ ਰਲਾ ਦਿਆਂਗੇ। ਨਿਊਡਲ ਬਹੁਤ ਵਧੀਆ ਬਣਿਆਗਾ। ਹੁਣ ਆਪਾਂ ਭਾਂਡੇ 'ਚ ਕੱਢ ਲਾਂਗੇ। ਹੁਣ ਤੇ ਆਪਾਂ ਗਾਜਰ ਰੱਖਾਂਗੇ। ਹਰੀ ਮਿਰਚ। ਬਹੁਤ ਵਧੀਆ ਬਣਿਆ ਨਿਊਡਲ ਆਪਣਾ, ਬਹੁਤ ਵਧੀਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।